ਨਹੀਂ ਚਾਹਣਾ ਕਿ ਸਟ੍ਰੋਮ ਨਹੀਂ ਕਾਲੀਦਰ ਕਦੇ ਵੀ ਕਾਲਜ ਸਾਹਿਬ ਤੋਂ ਮੁਕਰ ਨਹੀਂ ਹੋਇਆ ਸਾਡੇ ਸਤਕਾਰ ਜੋ ਤੁਸੀਂ ਪਹਿਲੇ ਜੱਤਰ ਸਾਹਿਬ ਦੇ ਜਾਇਦਾਦ ਸਬਾਨ ਉਹਨਾਂ ਦਾ ਹੁਕਮੀ ਮੰਨਦੇ ਰਹੇ ਜਿਹੜੇ ਹੁਣ ਲਾਇਗ ਨੇ ਕਾਲਜ ਸਾਹਿਬ ਤੇ ਜਾਇਦਾਦ ਸਬਾਨ ਉਹਨਾਂ ਦਾ ਹੁਕਮੀ ਇੰਨ ਵਿੱਚ ਜੋ ਕਹਿ ਕੇ ਸਟ੍ਰੋਮ ਨਹੀਂ ਕਾਲੀਦਰ ਕਰੂਗਾ ਹਰ ਵਾਰਕਰ ਹਰ ਲੇਟਰ ਕਰੂਗਾ ਆਰਐਸਐਸ ਕਿਉਂਕਿ ਇਹੋ ਜੇ ਹੁਕਮ ਹੈ ਕਿ ਉਹਨੇ ਕੇ ਸ਼ੰਭੀ ਕਾਲੀਦਾ 104 47 ਪਾਰਟੀ ਹੈ ਉਹਨੂੰ ਖਤਮ ਕੀਤਾ ਜਾਵੇ ਕਿ ਸਿਰਫ ਇਹ ਪਧਰੂ ਪੂਸਾ ਜੇਗਾ ਉਹ ਇਸ ਕਰਕੇ ਪਾਇਆ ਕਿ ਆਰਐਸਐਸ ਨੇ ਚੰਡੀ ਕੇ ਕਾਲੀਦਾ ਨੂੰ ਖਤਮ ਕੀਤਾ ਜਾਵੇ ਸੰਦੀਪ ਪੈਕੀ ਥੋੜਾ ਬਣੇ ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ ਆਪਕੋ ਬੜਾ ਖੁਸ਼ਾ ਕਰ ਰਿਹਾ ਕਿ ਕਾਂਤਾ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਬਾਕੀ ਐਕਲੀਤ ਕਰਨਾ ਚਾਹੁੰਦਾ ਤੇ ਸ਼੍ਰੋਮਣੀ ਅਕਾਲੀ ਦਲ ਨੇ ਕਾਂਤਾ ਸਾਹਿਬ ਦੀ ਇਮਾਨ ਬਣ ਜਾਦਾ ਕਾਲਤਾ ਸਾਹਿਬ ਤੋਂ ਦਿੱਤੇ ਹੋਏ ਹੁਕਮ ਉਹ ਪੂਰੇ ਕੀਤੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਡਿਪਟੀ ਸੀਐਮ ਸਰਦਾਰ ਸੁਖਬੀ ਸਿੰਘ ਜੀ ਬਾਦਲ ਸਾਹਿਬ ਜੋ ਕੁਝ ਵੀ ਕਾਲਤਰ ਸਭ ਤੋਂ ਕਿਹਾ ਗਿਆ ਆਪਣੀ ਝੋਲੀ ਪਾਇਆ ਅਜੇ ਪਾਰਟੀ ਦੇ ਮੁਖੀ ਹੁੰਦੇ ਦੇ ਨਾਤੇ ਉਹਨੂੰ ਪੂਰਾ ਕੀਤਾ ਸ਼੍ਰੋਮਣੀ ਅਕਾਲੀ ਦਲ ਸਮੁੱਚੀ ਪਾਰਟੀ ਇੱਥੇ ਬੰਗਾਂ ਬੁਰਾਣਾ ਦੇ ਵਰਕਮੈਨ ਬੈਠੇ ਨੇ ਲੀਡਰਸ਼ਿਪ ਆਣ ਬੈਠੇ ਨੇ ਇੱਥੇ ਧਰਕੂੜ ਦੇ ਮਾਰਕਸ ਬਾਣ ਦੇ ਲੀਡਰਸ ਬਾਣ ਬੈਠੇ ਨੇ ਇੱਥੇ ਮੋਗੇ ਦੇ ਹਲਕਰ ਜਨ ਸਾਹਿਬ ਤੇ ਸਾਰੇ ਮੈਂਬਰ ਐ ਜੀ ਪੀ ਸੀ ਸਰਦਾਰ ਤਸੀਮ ਸਿੰਘ ਦਿੱਤਿਆ ਸਾਹਿਬ ਸਾਰੇ ਬੈਠੇ ਨੇ ਮੈਂ ਕੱਲੇ ਕੱਲੇ ਦਾ ਨਾਮ ਲਵਾਂ ਲੱਭੀ ਲੈਣ ਹੋ ਜੂ ਤੇ ਨਿਆਲ ਸਿੰਘ ਵਾਲੇ ਤੋਂ ਵੀ ਸਾਡੇ ਸਰਪੰਚ ਦੇ ਪ੍ਰਧਾਨ ਸਾਹਿਬਾਨ ਬੈਠੇ ਨੇ ਮੈਂ ਗੱਲ ਸੋਸ ਕਹਿੰਦੇ ਜਾਣਾ ਕਿ ਸ਼੍ਰੋਮਣੀ ਅਕਾਲੀ ਦਲ ਕਦੇ ਵੀ ਕਾਤਲ ਸਾਹਿਬ ਤੋਂ ਮੁਕਰ ਨਹੀਂ ਹੋਇਆ ਜੋ ਸਾਡੇ ਸਤਕਾਰ ਜੋ ਤੁਸੀਂ ਪਹਿਲੇ ਕਾਤਲ ਸਾਹਿਬ ਦੇ ਜਹਦਤ ਸਭਾ ਉਹਨਾਂ ਦਾ ਹੁਕਮੀ ਮੰਨਦੇ ਰਹੇ ਜਿਹੜੇ ਹੁਣ ਲਾਏ ਗਏ ਨੇ ਕਾਤਲ ਸਾਹਿਬ ਦੇ ਜਹਦਤ ਸਭਾ ਉਹਨਾਂ ਦਾ ਹੁਕਮ ਵੀ ਇਹਨਾਂ ਬੰਨ ਜੋ ਕਹਿਣਗੇ ਸ਼੍ਰੋਮਣੀ ਅਕਾਲੀ ਦਲ ਕਰੂਗਾ ਹਰ ਵਰਕਰ ਹਰ ਲੀਡਰ ਕਰੂਗਾ ਪਰ ਇਦੇ ਪਿੱਛੇ ਇੱਕ ਬਹੁਤ ਵੱਡਾ ਹੱਥ ਆਰਐਸਐਸ ਦਾ ਕਿਉਂਕਿ ਇਹੋ ਜੇ ਹੁਕਮ ਕਰਾਉਣੇਗੇ ਸ਼੍ਰੋਮਣੀ ਅਕਾਲੀ ਦਲ 104 ਸਭ ਤੋਂ ਪੁਰਾਣੀ ਪਾਰਟੀ ਹੈ ਉਹਨੂੰ ਖਤਮ ਕੀਤਾ ਜਾਵੇ ਅਸੀਂ ਹਾਈ ਕੋਰਟ ਤੋਂ ਕੇਸ ਹਾਰ ਗਏ ਸੀ ਸੁਪਰੀਮ ਕੋਰਟ ਤੋਂ ਕੇਸ ਜਿੱਤਿਆ ਹੈ ਸ਼੍ਰੋਮਣੀ ਅਕਾਲੀ ਦਲ ਦੀ ਇਮਾਨਦਾਰੀ ਰੱਖਣ ਵਾਸਤੇ ਅਸੀਂ ਕਲੀਅਰ ਕੀਤਾ ਸਿੰਘ ਜ਼ਮਾਨਾ ਨੂੰ ਵੀ ਇੱਕ ਕਲੀਅਰ ਕੀਤਾ ਕਿ ਇਹਦੇ ਕਾਨੂੰਨੀ ਅਚਨਾਹਾ ਗਿਆਨੀ ਵੀਰ ਸਿੰਘ ਜੀ ਜਹਦਰ ਸਾਹਿਬ ਨੂੰ ਵੀ ਬੇਨਤੀ ਕੀਤੀ ਉਹਨਾਂ ਨੇ ਮੰਨੀ ਵੀ ਉਹਨਾਂ ਨੇ ਮੀਡੀਆ ਦੇ ਵਿੱਚ ਬਿਆਨ ਵੀ ਦਿੱਤਾ ਕਿ ਤੁਸੀਂ ਕਮੇਟੀ ਵੀ ਬਣਾ ਸਕਦੇ ਹੋ ਬਹੁਤ ਵਧੀਆ ਹੋ ਗਏ ਜਿਹੜੀ ਸਤ ਮੈਂਬਰੀ ਕਮੇਟੀ ਬਣਾਈ ਸੀ ਕਲ ਤਾਂ ਸਾਹਮਣੇ ਉਹਦੇ ਵਿੱਚ ਵਾਅਦਾ ਕੀਤਾ ਗਿਆ 14 ਮੈਂਬਰ ਬਣਾ ਦਿੱਤੇ ਗਏ ਵਰਕਿੰਗ ਕਮੇਟੀ ਨੇ ਕਿਉਂਕਿ ਥੌਲਟੀ ਜਿਹੜੀ ਭਰਤੀ ਗਰਾਉਂਡ ਦੀ ਜਾਂ ਲੇਜਟ ਜਿਸ ਕੋਲਾਂ ਬੋਟੀ ਜਾਂਦੀ ਉਹ ਵਰਕਿੰਗ ਕਮੇਟੀ ਆ ਤੇ ਜਿਹੜੇ ਡੈਲੀਗੇਟ ਨੇ ਉਹ ਕਮਨ ਡੈਲੀਗੇਟ ਜਿਹੜੇ ਉਹਨਾਂ ਦੀ ਲਿਸਟ ਆ ਜਿਹੜੀ ਇਲੈਕਸ਼ਨ ਕਮਿਸ਼ਨ ਕੋਲ ਜਾਂਦੀ ਹੈ ਉਹ ਮਤੇ ਪਾਏ ਗਏ ਪਹਿਲਾਂ 25 ਲੱਖ ਦੀ ਪਾਰਟੀ ਦੇ ਮਤੇ ਪਾਇਆ ਸੀ ਵਰਕਿੰਗ ਕਮੇਟੀ ਨੇ ਉਹ ਹੋ ਗਈ ਹੋਰ ਕੱਟ ਗਈ ਉਸ ਤੋਂ ਬਾਅਦ 10 ਲੱਖ ਦਾ ਫੇਰ ਜਿਹੜਾ ਮਤਾ ਪਾਤਾ ਇਸ ਕਰਕੇ ਸਿਰਫ ਭਗਵਨ ਪੂਸਾ ਜਿਹੜਾ ਉਹ ਇਸ ਕਰਕੇ ਪਾਇਆ ਕਿ ਆਰਐਸਐਸ ਇਹ ਚੌਂਦੀ ਕੇ ਕਾਲੀ ਦਲ ਨੂੰ ਖਤਮ ਕੀਤਾ ਜਾਵੇ ਮੈਂ ਹੱਥ ਜੋੜ ਕੇ ਸਾਡੇ ਵਰਕਰਾਂ ਨੂੰ ਸਾਡੇ ਲੀਡਰਸ ਬੰਨਾਂ ਨੂੰ ਇਹ ਬੇਨਤੀ ਕਰੀ ਚਾਹਣਾ ਕਿ ਆਪਾਂ ਜਿਹੜਾ ਅਨਸੁਨਾ ਗੰਨਾ ਉਹ ਨੂੰ ਪੂਰਾ ਨਾ ਹੁੰਦੀ ਏ ਸ਼੍ਰੋਮਣੀ ਕਾਲੀ ਦਲ ਹੈ ਤਾਂ ਖੇਤਰੀ ਪਾਰਟੀ ਪੰਜਾਬੀਆਂ ਦੀ ਪਾਰਟੀ ਹੈ ਹਰ ਇੱਕ ਚਾਹੁੰਦਾ ਜੇ ਕਿਸੇ ਆਪੋਜੀਸ਼ਨਰ ਨੂੰ ਗੱਲ ਕਰਦੇ ਹੋ ਇਹ ਚਾਹੁੰਦਾ ਕਿ ਸ਼੍ਰੋਮਣੀ ਕਾਲੀ ਦਲ ਤਕੜਾ ਹੋਣਾ ਚਾਹੀਦਾ ਪਰ ਜਿੰਨੇ ਸੈਂਟਰ ਦੀਆਂ ਬਣਦੇ ਆ ਕੋਈ ਗੱਲ ਨਹੀਂ ਚਾਹੁੰਦੀਆਂ ਕਿ ਸ਼ਰਮਣੀ ਅਕਾਲੀ ਦਲ ਟਕੜਾ ਹੋਣਾ ਚਾਹੀਦਾ ਉਹ ਚਾਹੁੰਦੇ ਆ ਕਿ ਕਿਵੇਂ ਖਤਮ ਕੀਤਾ ਜਾਵੇ ਸਾਡੇ ਵਿੱਚ ਕੁਝ ਭੈੜੀਏ ਬਾਣੇ ਨੇ ਆਜਸਸ ਨੇ ਉਹ ਜਿਹੜੇ ਕੁਝ ਭੈੜੀਏ ਆ ਸਾਨੂੰ ਖਰਾਬ ਕਰ ਰਹੇ ਸਿਰਫ ਆਪਾਂ ਨੂੰ ਜਾਗਰਤ ਹੋਣਾ ਪੈਣਾ ਸਾਰਿਆਂ ਨੂੰ ਜੇ ਆਪਾਂ ਜਾਗਰਤ ਹੋ ਗਏ ਸ਼ਰਮਣੀ ਅਕਾਲੀ ਦਲ ਅੱਜ ਵੀ ਟਕਣਾ ਕੱਲ ਵੀ ਟਕੜਾ ਉਹ ਇਹ ਚਾਹੁੰਦੇ ਆ ਤੁਸੀਂ ਇਹ ਦੇਖੋ ਵੀ ਦਰਬਾਰ ਸਾਹਿਬ ਦੇ ਵਿੱਚ ਇੱਕ ਸੇਵਾ ਕਰਦੇ ਤੇ ਇੱਕ ਸੇਵਾਦਾਰ ਤੇ ਗੋਲੀ ਚੱਲੀ ਹੋਵੇ ਉਹਦੇ ਵਿੱਚ ਪੰਜਾਬ ਸਰਕਾਰ ਦਾ ਕੀ ਰੋਲ ਹੈ ਤੇ ਸੈਂਟਰ ਸਰਕਾਰ ਦਾ ਕੀ ਰੋਲ ਹੈ ਉਹ ਰਫਤਾਰ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜੋ ਕੁਝ ਪੰਜਾਬ ਵਾਸਤੇ ਪੰਜਾਬਗਾਂ ਵਾਸਤੇ ਜਾਂ ਸਰਦਾਰ ਸੁਖਬੀ ਸਿੰਘ ਜੀ ਬਾਦਲ ਸਾਹਿਬ ਨੇ ਪੰਜਾਬ ਤੇ ਪੰਜਾਬਗਾਂ ਵਾਸਤੇ ਜੋ ਕੁਝ ਕੀਤਾ ਅੱਜ ਤੱਕ ਕੋਈ ਨਹੀਂ ਕਰ ਸਕਿਆ ਅੱਜ ਤੱਕ ਜਿੰਨੀਆਂ ਯਾਦਗਾਰਾਂ ਬਣੀਆਂ ਕਲਪ ਵਾਸਤੇ ਖਾਸਾ ਹੋਵੇ ਸਾਡੇ ਕਿੰਨੇ ਸਵਾ ਸਾਲ ਹੋ ਗਏ ਖਾਸਾ ਸਰਜੇ ਨੂੰ ਅਜੇ ਤੱਕ ਕਿਸੇ ਨੇ ਯਾਦਗਾਰ ਨਹੀਂ ਬਣਾਈ ਸੀ ਨੰਪੁਰ ਸਾਹਿਬ ਦੇ ਵਿੱਚ ਕਿੰਦੀ ਕੁਰਬਾਨੀਆਂ ਬਾਬਾ ਜੀਵਨ ਸਿੰਘ ਜੀ ਦੀ ਉਹਦੀ ਕਿਸੇ ਨੇ ਯਾਦਗਾਰ ਨਹੀਂ ਬਣਾਈ ਸੀ ਕਿੰਨੇ ਸਾਲ ਹੋ ਗਏ ਛੋਟੇ ਵੱਡੇ ਸਹਿਜਾਦਿਆਂ ਦਾ ਬਦਲਾ ਲਿਆ ਮਾਤਾ ਗੁਜਰਕੌਰ ਦਾ ਬਦਲਾ ਲਿਆ ਚੱਪੜ ਚਿੱਡੀ ਦੇ ਮદાન ਦੇ ਵਿੱਚ ਜੇ ਯਾਦਗਾਰ ਬਣਾਈ ਬਾਬਾ ਬੰਦਾ ਸਿੰਘ ਬਹਾਦਰ ਦੀ ਸਰਦਾਰ ਪ੍ਰਕਾਸ਼ ਸਿੰਘ ਤੇ ਸਰਦਾਰ ਸੁਖਬੀਰ ਸਿੰਘ ਦੀ ਬਾਦਲ ਸਾਹਿਬ ਨੇ ਬਣਾਈ ਜੇ ਵੱਡਾ ਕੱਲੂ ਕੜਾ ਸਿੰਘ ਤੇ ਆ ਲੋਕ ਜੀਦੋਈ ਸੀ ਉਹਦੀ ਯਾਦਗਾਰ ਕਿਹਨੇ ਬਣਾਈ ਸ਼ਰੋਮਣੀ ਅਕਾਲੀ ਦਲ ਨੇ ਸਰਦਾਰ ਪ੍ਰਕਾਸ਼ ਸਿੰਘ ਦੀ ਬਾਦਲ ਤੇ ਸਰਦਾਰ ਸੁਖਬੀਰ ਸਿੰਘ ਦੀ ਬਾਦਲ ਸਾਹਿਬ ਨੇ ਘਨਵਾ ਦੇ ਸ਼ਮ ਦੇ ਵਿੱਚ ਛੋਟਾ ਕੱਲੂ ਕੜਾ ਹੋਇਆ 10000 ਲੋਕ ਜੀਦੋਏ ਉਹਦੀ ਯਾਦਗਾਰ ਕਿਹਨੇ ਬਣਾਈ ਬਾਦਲ ਸਾਹਿਬ ਨੇ ਸਰਦਾਰ ਸੁਖਬੀਰ ਸਿੰਘ ਦੀ ਬਾਦਲ ਸਾਹਿਬ ਨੇ ਸਰਦਾਰ ਪ੍ਰਕਾਸ਼ ਸਿੰਘ ਦੀ ਬਾਦਲ ਸਾਹਿਬ ਨੇ RAM TEJ ਤੇ ਬਾਬਾ ਮਾਨਵੀਰ ਜੀ ਦੀ ਯਾਦਗਾਰ ਬਣਾਈ ਕਰਤਾਰਪੁਰ ਪੁਰਦੇ ਵਿੱਚ ਭਗਤ ਰਵਿਦਾਸ ਜੀ ਦੀ ਯਾਦਗਾਰ ਬਣੀ ਜਿੰਨੇ ਆਜ਼ਾਦੀ ਕਲਾੜਕੇ ਜਾਂ ਜਿੰਨਾਂ ਦੇ ਵਿੱਚ ਸ਼ਹੀਦ ਹੋਏ ਕਰਤਾਰਪੁਰ ਸਾਹਿਬ ਦੇ ਵਿੱਚ ਯਾਦਗਾਰ ਬਣੀ ਸੁੰਦਰੀਕਰਨ ਕਰਾਇਆ ਦਰਬਾਰ ਸਾਹਿਬ ਦਾ ਕਿਵੇਂ ਕਰਾਇਆ ਬੀਬਾ ਹਰਸੀਮਤ ਕੌਰ ਬਾਦਲ ਨੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਇਹ ਸ਼ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਇੱਕ ਧਰਮ ਕੰਮ ਨੇ ਮੈਂ ਸਮਝਦਾ ਕਿ ਮਹਾਰਾਜਾ ਜੀਤ ਸਿੰਘ ਤੋਂ ਬਾਅਦ ਜੇ ਕਿਸੇ ਨੇ ਇਤਿਆਜ਼ ਦੇ ਉਤੇ ਸਿੱਖ ਕੌਮ ਦੀਆਂ ਯਾਦਗਾਰ ਬਣਾਈਆਂ ਜਾਂ ਕਿਸੇ ਵੀ ਕੌਮ ਦੀਆਂ ਯਾਦਗਾਰ ਬਣਾਈਆਂ ਕੋਲ ਦਰਗਾਹ ਮੰਦਰ ਹੋਵੇ ਚਾਹ ਪਣਾ ਵੀ ਮਾਸਜ ਮਾਸਜ ਹੋਵੇ ਮੁਸਲਮਾਨਾਂ ਦੀ ਹਰ ਇੱਕ ਨੂੰ ਬਰਾਬਰਤਾ ਦਿੱਤੀ ਬਰਨ ਸਰ ਜੀ ਆਪ ਗੱਲ ਕਰੀ ਬਰਨ ਸਰ ਜੀ ਜੀ ਉਹਨਾਂ ਕੋਲ ਜੀ ਸਟੇਟਮੈਂਟ ਆਈ ਹੈ ਇਹ ਉਹ ਕਿਸੇ ਮੈਂ ਉਹਦੋਂ ਉਹਨਾਂ ਨੇ ਸਟੇਟਮੈਂਟ ਦਿੱਤੀ ਉਹ ਉਹਨਾਂ ਤੋਂ ਪੁੱਛ ਸਕਦੇ ਆ ਕਿਉਂਕਿ ਕਿਸੇ ਨੇ ਵੀ ਸਟੇਟਮੈਂਟ ਦਿੱਤੀ ਉਹਦਾ ਮੈਂ ਨਹੀਂ ਜਵਾਬ ਦੇ ਸਕਦਾ ਕਿਉਂਕਿ ਉਹ ਹੀ ਦੇ ਸਕਦੇ ਆ ਮੈਂ ਤਾਂ ਤੁਹਾਨੂੰ ਜੋ ਸਾਡੇ ਆਪਣੇ ਜਿਵੇਂ ਦੇ ਵਿੱਚ ਜੋ ਗੱਲ ਤੁਹਾਡੇ ਸਾਹਮਣੇ ਰੱਖੀ ਸੀ ਪਾਰਟੀ ਦੀ ਉਹ ਰੱਖ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਗਵਾਹ ਬਣਦੀ ਹੈ ਸ਼੍ਰੋਮਣੀ ਅਕਾਲੀ ਦਲ ਕਿਸੇ ਇੱਕ ਪਰਿਵਾਰ ਦੀ ਨਹੀਂ ਸਿਰਫ ਤੇ ਸਿਰਫ ਆਰਐਸਐਸ ਵਾਲੇ ਐਸਕੇਮ ਕੇ ਮਿਲ ਕੇ ਪਾਇਆ ਕਿ ਇਹ ਹੀ ਸਾਡੇ ਅੱਗੇ ਆਉਂਦੇ ਆ ਇਸ ਪਾਰਟੀ ਨੂੰ ਕਿਵੇਂ ਖਤਮ ਕੀਤਾ ਜਾਵੇ ਤੁਹਾਡਾ ਮੇਨ ਕਹਿੰਦਾ ਹੋਏਗਾ ਕਿ ਜੋ ਵਾਜੇ ਹੋ ਰਿਹਾ ਹਾਲਾਤ ਹੋ ਰਹੇ ਨੇ ਸਿਰਫ ਮਾਰਾ ਕੱਢੀ ਬਦਲੋ ਰਹੇ ਤੁਸੀਂ ਇਹ ਦੇਖੋ ਪਹਿਲਾਂ ਵੀ ਜਿਹੜੇ ਨੋਮੀਨੇਟ ਕਰ ਦਿੰਦੇ ਨੇ ਸਿੰਗ ਜ਼ਬਾਨ ਉਹ ਅਥਾਰਟੀ ਹੁੰਦੀ ਆ ਆਪਣੀ ਐਜੀਪੀਸੀ ਐਜੀਪੀਸੀ ਦੀ ਐਗਜੈਕਟਿਵ ਆਜੇ ਨਹੀਂ 15 ਮੈਂਬਰਾਂ ਹੁੰਦੇ ਐਕਟਰ ਦੇ ਉਹਨਾਂ ਕੋਲੇ ਪਾਵਰ ਹੁੰਦੀ ਆ ਕਿ ਉਹ ਕਿਹਨੂੰ ਚਾਹਦਾ ਲਾਉਣਾ ਅੱਗੇ ਵੀ ਚਾਹਦਾ ਲਾਈ ਜਾਂਦੇ ਆ ਤੇ ਅੱਗੇ ਵੀ ਚਾਹਦਾ ਵਾਹੇ ਜਾਂਦੇ ਆ ਕਿਉਂ ਨਹੀਂ ਰੋਣਾ ਅੱਗੇ ਪਿਆ ਕਿਉਂਕਿ ਹਮੇਸ਼ਾ ਹੀ ਜਿਹੜਾ ਕਾਬਰ ਬੰਦਾ ਉਹਨੂੰ ਮੂਹਰੇ ਲੈ ਆਉਂਦਾ ਜਾਂਦਾ ਜਦੋਂ ਲੋਕ ਵੀ ਬਦਲਦੇ ਆ ਜ ਐਮਐਲਏ ਨੂੰ ਬਣਾਦਾ ਕਰ ਨੂੰ ਇਹਨੂੰ ਬਣਾਦਾ ਉੱਥੇ ਐਜਪੀਸੀ ਨੇ ਐਵੇਂ ਕਰਦੀ ਐ ਕਿਉਂਕਿ ਜਿਹੜਾ ਉਹਨਾਂ ਨੂੰ ਚੰਗਾ ਲੱਗਦਾ ਉਹ ਉਹ ਸਿੰਘ ਸਮਾਨ ਬਹੁਤ ਸਤਕਾਰਯੋਗ ਪਦਵੀ ਐ ਕਾਤਰ ਸਿੰਘ ਸਾਹਿਬ ਸਾਡੇ ਵਾਸਤੇ ਸਿਰ ਮੋੜ ਸਭੋ ਹਿੱਤਾ ਉਹ ਜੈਦਰ ਲਾਉਣਾ ਤੇ ਬਣਾਉਣਾ ਉਹ ਐਜਪੀਸੀ ਕੋਲੇ ਐਜਪੀਸੀ ਕੋਲੇ ਹੁਕਮ ਆ। ਜਿਹੜੇ ਕੀ ਸਭ ਨੂੰ ਪਿਆਰ ਦੋਸਤ ਮੈਂ ਉਹ ਮੇਸ਼ੀਆ ਸਾਹਿਬ ਵੀ ਦੱਸ ਸਕਦੇ ਆ ਕਿਉਂਕਿ ਜਿਹੜਾ ਵੀ ਕੋਈ ਬਿਆਨ ਦਿੰਦਾ ਉਹਦਾ ਮੈਂ ਅੱਜ ਧਿਆਨ ਦੇ ਰਿਆਂ ਇਹਦਾ ਜ਼ਿੰਮੇਵਾਰ ਮੈਂ ਆ। ਜਾਂ ਸਾਡੀ ਇਹ ਸੰਗਤ ਜਿਹੜੀ ਮੇਰੇ ਨਾਲ ਬੈਠੀ ਆ ਅਸੀਂ ਛੁੰਮੇਵਾਰਾ ਜੇਰਾ ਕੋਈ ਵੀ ਪੋਲਿਟੀਕਲ ਬਿਆਨ ਦਿੰਦਾ ਮੈਂ ਉਹਦੇ ਦੇ ਕਿਸੇ ਤੇ ਕਿੰਦੂ ਬਰੰਦੂ ਨਹੀਂ ਕਰਨਾ ਚਾਹੁੰਦਾ ਕਿਉਂਕਿ ਸ਼੍ਰੋਮਣੀ ਕਾਲੀ ਦਲ ਇੱਕ ਐਹੋ ਜੀ ਪਾਰਟੀ ਹੈ ਕਿਉਂਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਹਮੇਸ਼ਾ ਚੜ੍ਹਦੀ ਕਲਾ ਵਾਸਤੇ ਉਹਨਾਂ ਨੇ ਕੰਮ ਕੀਤਾ ਜੋ ਕੁਝ ਇਤਿਹਾਸ ਦੇ ਵਿੱਚ ਸ਼੍ਰੋਮਣੀ ਕਾਲੀ ਦਲ ਨੇ ਕੀਤਾ 15 ਸਾਲ ਤੋਂ ਸਰਕਾਰ ਰਹੀ ਹੈ ਬਾਦਲ ਸਾਹਿਬ ਨੇ 18 ਸਾਲ ਜੇ ਕੱਟਿਆ ਕੋਈ ਉਹਨਾਂ ਨੇ ਕਿਬੂ ਗ੍ਰਹਿਮ ਨਹੀਂ ਕੀਤਾ ਸੀ ਲੋਕ ਕਲਾਂ ਦੀ ਸਜਾ ਹੁੰਦੀ 11 ਸਾਲ ਤੇ ਉਹ ਲਿਸ ਕਰਕੇ ਕੀਤੀ ਪੰਜਾਬ ਦੀ ਖਾਤਰ ਆਪਣੀ ਕੌਮ ਦੀ ਖਾਤਰ ਆਪਣੇ ਲੋਕਾਂ ਦੀ ਖਾਤਰ ਗਰੀਬਾਂ ਦੀ ਖਾਤਰ ਕਿ ਪੰਜਾਬ ਨੂੰ ਕੁਝ ਮਿਲ ਸਕੇ ਅੱਜ ਤੱਕ ਜੇ ਗਰੀਬ ਨੂੰ ਵੀ ਕੋਈ ਦਿੱਤਾ ਤਾਂ ਉਹ ਸ਼ਰੂਣੀ ਕਾਲੀਦਲ ਨੇ ਦਿੱਤਾ ਬਾਲ ਸਾਹਿਬ ਨੇ ਦਿੱਤਾ ਦੱਸੋ ਇੱਕ ਗੱਲ ਹੋਰ ਸੀ ਜੇ ਆਰਐਸਐਸ ਦੇ ਅਹੁਦੇਦਾਰ ਵਿੱਚ ਸ਼ਾਮਲ ਕੀਤੇ ਹੈ ਕਿ ਕਾਲੀਦਲ ਦੇ ਮੈਂਬਰ ਇਕੱਠੇ ਹੋ ਕੇ ਉਹਦਾ ਵਿਰੋਧ ਨਹੀਂ ਕਰ ਸਕਦੇ ਸ਼ਰੂਣੀ ਕਾਲੀਦਲ ਉਹੀ ਸਾਡੇ ਉਸਾਰਾ ਲੀਡਰ ਸਭਾ ਨੂੰ ਸਾਡੇ ਵਰਕਰਾਂ ਨੂੰ ਦੱਸਣਾ ਚਾਹੁੰਦੇ ਆ ਕਿ ਇਹਦੇ ਪਿਛੇ ਆਣ ਇਸਦਾ ਹੱਥਾ ਹੋਈ ਦੂਜੀ ਗੱਲ ਨਹੀਂ ਕਿਉਂਕਿ ਜਿਹੜੇ ਵੀ ਕਈ ਵਾਰ ਬੰਦੇ ਗੁੰਰਾਹ ਹੋ ਜਾਂਦੇ ਆ ਗੁੰਰਾਹ ਹੋ ਕੇ ਕਈ ਗੱਲਾਂ ਕਰਨ ਲੱਗ ਜਾਂਦੇ ਆ ਪਰ ਸ਼ਰਮਣੀ ਕਾਲੀ ਦਲ ਅੱਜ ਵੀ ਤਗੜਾ ਕੱਲ ਵੀ ਤਗੜਾ ਕਦੇ ਸ਼ਰਮਣੀ ਕਾਲੀ ਦਲ ਦੇ ਮੁੰਡਿਆਂ ਔਰ ਧੇਰੀਆਂ ਬਗੀਆਂ ਬੜੇ ਉਤਰਾਜ ਰਾ ਆਉਂਦੇ ਰਹਿੰਦੇ ਆ ਪਰ ਪਰਵਾਦਾ ਕਰਦਾ ਕਿਰੇ ਥੋੜੇ ਸਮੇਂ ਦੇ ਵਿੱਚ ਹੀ ਕਾਨੂੰ ਪਤਾ ਲੱਗੂ ਸ਼੍ਰੋਮਣੀ ਕਾਲੀਦਾ ਲ ਨਿਕਲ ਕੇ ਤਕੜਾ ਹੋ ਗਿਆ ਉਹ ਮਹਲਾ ਸਾਹਿਬ ਵਰਕਰ ਜਿਹੜਾ ਉਹ ਉਸੇ ਤਰ੍ਹਾਂ ਹੀ ਪਿੰਡਾਂ ਦੇ ਵਿੱਚ ਖੜਾ ਕਾਲੀਦਾ ਦੇ ਨਾਲ ਖੜਾ ਪਰ ਜਿਹੜੇ ਉੱਪਰਲੀ ਲੀਡਰਸ਼ਿਪ ਦੇ ਜਿਨ੍ਹਾਂ ਨੇ ਸਹਰ 10 ਤੱਕ ਕਾਲੀਦਾ ਦੀ ਸਰਕਾਰ ਸਮੇਂ ਗੱਫੇ ਖਾਦੇ ਤੇ ਅੱਜ ਉਹੀ ਜਿਹੜਾ ਪਾਰਟ ਨੂੰ ਘਾ ਲਾਉਂਦੇ ਪਰ ਲੱਗਦਾ ਨਹੀਂ ਕਿ ਉਹਨਾਂ ਦਾ ਜਿਹੜਾ ਇੱਕ ਜੋ ਸੋਹਣਾ ਦੀ ਉਹਦੀ پارٹی ਉਹਨਾਂ ਲੋਕਾਂ ਨੂੰ ਆਪ ਚਾਹੀਦਾ ਕਿ ਜਿਨ੍ਹਾਂ ਨੇ ਬੜੇ ਫਾਇਦੇ ਲਏ ਜਿਹੜੇ ਮੰਤਰੀ ਰਹਿ ਚੁੱਕੇ ਸਰਕਾਰ ਦੇ ਵਿੱਚ 15 ਸਾਲ ਜਿਨ੍ਹਾਂ ਨੇ ਪੂਰਾ ਸਰਕਾਰ ਦਾ ਆਨੰਦ ਮਾਣਿਆ ਉਹੀ ਮੈਂ ਸਮਝਦਾ ਕਿ ਇਧਰ ਉਧਰ ਜਾਂਦੇ ਆ ਪਰ ਜਿਹੜਾ ਅਸਲ ਜਿਹਦੇ ਲਹੂ ਦੇ ਖੂਨ ਦੇ ਵਿੱਚ ਕਾਲੀ ਦਲ ਹੈ ਮੰਨ ਦੇ ਵਿੱਚ ਪੰਥ ਪ੍ਰਤੀ ਸਰਕਾਰ ਹੈ ਪੰਥ ਸ਼੍ਰੋਮਣੀ ਅਕਾਲੀ ਦਲ ਹੈ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਪੰਥ ਦਾ ਪਿਆਰ ਹੈ ਕਾਂਸਰਖਵ ਦਾ ਪਿਆਰ ਹੈ ਉਹ ਤਾਂ ਤੁਸੀਂ ਸਾਰਿਆਂ ਨੇ ਦੇਖਿਆ ਕਿ ਸਰਦਾਰ ਸੁਖਬੀਰ ਸਿੰਘ ਜੀ ਕਿ ਨਮਾਣੇ ਚੱਕ ਵੱਜੋਂ ਅਸੀਫਾ ਦੇ ਕਿ ਉੱਥੇ ਗਏ ਆ ਤੇ ਇਸ ਕਰਕੇ ਤਨਖਾਹਾਂ ਲੱਗਦੀਆਂ ਰਹੀਆਂ ਪਹਿਲਾਂ ਵੀ ਤਲਵੰਡੀ ਸਾਹਿਬ ਨੂੰ ਵੀ ਲੱਗੀ ਟੋੜਾ ਸਾਹਿਬ ਨੂੰ ਵੀ ਲੱਗੀ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਵੀ ਲੱਗੀ ਤਨਖਾਹਾਂ ਲੱਗ ਕੇ ਰਹਿੰਦੀਆਂ ਪਰ ਤਨਖਾਹ ਲੱਗਣ ਤੋਂ ਬਾਅਦ ਸਜ਼ਾ ਜਿਹੜੀ ਹੁੰਦੀ ਧੰਨਕ ਸਜ਼ਾ ਲਾਈ ਜਾਂਦੀ ਕਰਦਾ ਸਮਝ ਸਭ ਵੱਲੋਂ ਸਿਆਸੀ ਅੱਜ ਤੱਕ ਤੁਸੀਂ ਇਹ ਦੱਸੋ ਕਿਸੇ ਸਿੰਘ ਸਾਹਿਬ ਦੀ ਸਟੇਟਮੈਂਟ ਦੇ ਦਿਓ ਜੌੰਦੂ ਦਾ ਅਕਾਲ ਤਖਸਾਲ ਹੋਂਦ ਦੇ ਵਿੱਚ ਆਇਆ ਕਿ ਕੋਈ ਸਟ੍ਰੈਟਿਕਲ ਆਰਡਰ ਦਿੱਤਾ ਹੋਵੇ ਅਰਥੋਂ ਕਿਉਂਕਿ ਸਿਆਸਤ ਦੇ ਵਿੱਚ ਸਿਆਸੀ ਜਿਹੜੇ ਸਿਆਸਤ ਦੇ ਵਿੱਚ ਦਖਲ ਨਹੀਂ ਦੇ ਸਕਦੇ ਕਿਉਂਕਿ ਇਹ ਕੇਸ ਅਸੀਂ ਤਿੰਨ ਜਿੱਥੇ ਸੁਪਰੀਮ ਕੋਰਟ ਤੋਂ ਕਿ ਸਾਡੀ ਜਿਹੜੀ ਐਸਪੀਸੀ ਆ ਉਹ ਸੈਟਕੌਮ ਦੀ ਜਮਾਤ ਦਾ ਨਮਾਇੰਦਾ ਜਦੇ ਬੰਦੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਸਾਰਿਆਂ ਪਾਰਟੀਆਂ ਦਾ ਸੈਟਕੌਮ ਹਰ ਹਿੰਦੂ ਹੋਵੇ ਸੈਕ ਹੋਵੇ ਮੁਸਲਮਾਨ ਹੋਵੇ ਕਸਾਈ ਹੋਵੇ ਕੋਈ ਹੋਵੇ ਸਾਰਿਆਂ ਦਾ ਸਾਂਝਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਇੱਕੀ ਸਮੇਂ ਦਾ ਖੜਨਾ ਜਿਹੜਾ ਅਸੀਂ ਇਲੈਕਸ਼ਨ ਮਿਸ਼ਨ ਨੂੰ ਭਰਕੇ ਦਿੰਨੇ ਆ ਉਹ ਇਹ ਕਹਦੇ ਨੇ ਕਿ ਸਿੱਖ ਕੌਮ ਜਿਹੜੀ ਇਕੱਲੀ ਪਾਰਟੀ ਬਣਾ ਸਕਦੀ ਨਹੀਂ ਬਣਾ ਸਕਦੀ ਜਿਹੜੀ ਪਾਰਟੀ ਹੁੰਦੀ ਆ ਉਹ ਸਾਰੇ ਫਿੱਕਿਆਂ ਦੀ ਆ ਸਾਰੇ ਜਿੰਨੇ ਵੀ ਲੋਕ ਨੇ ਪੜਾਉ ਹਿੰਦੂ ਹੋਣ ਸਾਡੇ ਸਤਿਕਾਰਯੋਗ ਨੇ ਪੜਾਉ ਬਸਰਬਾਨ ਹੋਣ ਪੜਾਉ ਸਾਈ ਹੋਣ ਪੜਾਉ ਸਿੱਖ ਹੋਣ ਸਾਰਿਆਂ ਦੀ ਇਕੱਠਿਆਂ ਦੀ ਪਾਰਟੀ ਆ ਇਸ ਕਰਕੇ ਇਸੇ ਗੱਲ ਤੋਂ ਅਸੀਂ ਸਾਰਿਆਂ ਨੂੰ ਦੱਸਣਾ ਚਾਹੁੰਦੇ ਆ ਕਿ ਅਸੀਂ ਸ਼੍ਰੋਮਣੀ ਕਾਲੀ ਦਲ 104 ਸਾਲ ਪੁਰਾਣੀ ਪਾਰਟੀ ਆ ਇਹ ਨਾ ਹੋਵੇ ਕਿ ਖੁਦਾ ਕੋਈ ਨਿਸ਼ਾਨ ਹੋ ਜੇ ਤੇ ਫਿਰ ਉਹ ਜ਼ਿੰਮੇਵਾਰ ਕੌਣ ਹੋਊਗਾ ਜ਼ਿੰਮੇਵਾਰ ਅਸੀਂ ਹੋਵਾਂਗੇ ਇਸ ਕਰਕੇ ਤੁਹਾਨੂੰ ਜਰਨਲ ਤੁਹਾਨੂੰ ਮਦਦ ਬਣਾਈ ਸਾਰੇ ਲੋਕਾਂ ਨੂੰ ਸਾਡੇ ਲੀਡਰ ਸਬੰਧਾਂ ਨੂੰ ਸਾਰੇ ਵਰਕਰ ਸਬੰਧਾਂ ਨੂੰ ਅਸਰ ਚਾਉਣੇ ਆਂ ਦੂਸਰੀ ਗੱਲ ਦੇਖੋ ਅੱਜ ਕੈਂਸਰ ਹੋ ਗਏ ਸਰਕਾਰ ਬਣੀ ਨੂੰ ਪੰਜਾਬ ਦੇ ਵਿੱਚ ਆਵਾਜ਼ ਕਿ ਬਾਜੀ ਦੀ ਇੱਕ ਕੰਮ ਦੱਸ ਦਿਓ ਕੀਤਾ ਜਮਾ ਫੇਰ ਹੈ ਤੇ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਕੱਲੇ ਤੁਸੀਂ ਵੀ ਸਵਾਲ ਨਹੀਂ ਪੁੱਛਿਆ ਮੀਡੀਆ ਸਾਰਾ ਖਰੀਦਿਆ ਹੋਇਆ ਜਿਹੜਾ ਉੱਪਰਲਾ মিডিਆ ਸੈਂਟਰ ਨੇ ਖਰੀਦਾ ਹੋਇਆ ਜਾਂ ਲੋਕ ਮੀਡੀਆ ਉਹ ਇਹ ਸਰਕਾਰ ਨੇ ਖਰੀਦਾ ਹੋਇਆ ਕਦੇ ਵੀ ਇੱਕ ਸਵਾਲ ਸਰਕਾਰ ਦੇ ਹੱਕ ਦੇ ਖਿਲਾਫ ਪੁੱਛਿਆ ਕਿ ਅੱਜ ਤੱਕ ਦੱਸੋ ਇਸ ਪਾਰਟੀ ਨੇ ਇਹਨੀਆਂ ਗਰੰਟੀਆਂ ਦਿੱਤੀਆਂ ਜਿਹਨੇ ਵਾਅਦੇ ਕੀਤੇ ਸੀ ਇੱਕ ਵੀ ਕੋਈ ਵਾਅਦਾ ਪੂਰਾ ਕੀਤਾ ਹੋਵੇ ਕਿਸੇ ਨੇ ਵੀ ਪੁੱਛਿਆ ਅਸੀਂ ਵੀ ਨਹੀਂ ਪੁੱਛਦੇ ਆਮ ਲੋਕਾਂ ਆ ਜਿਹੜੇ ਅਸੀਂ ਵੀ ਨਹੀਂ ਪੁੱਛਦੇ ਸਿਰਫ ਇੱਕ ਗਰੀਬ ਲੋਕ ਜੁਰਮਾਲ ਸਾਹਿਬ ਨੂੰ ਜਾਣ ਕਰਦੇ ਆ ਕਿ ਉਹ ਗਰੀਬਾਂ ਦੇ ਵਿਹੜਿਆਂ ਚਾਈਦਾ ਜਿਹੜਾ ਦੁੱਖ ਸਾਡੇ ਚ ਸਾਹੋਂ ਦਿੱਤਾ ਤਾਂ ਬਾਦਲ ਸਾਹਿਬ ਨੇ ਦਿੱਤਾ ਇਹ ਉਹਨਾਂ ਦੀ ਜੁਬਾਨ ਜੇ ਜਰੂਰ ਸੁਣਦੇ ਆ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇੱਥੋਂ ਸਾਰਾ ਕੁਝ ਸਿੱਖਣਾ ਚਾਹੀਦਾ ਕਿ ਸਾਰੇ ਨਾ ਸਕੇ ਸਾਡੇ ਮਗਰ ਪਈਆਂ ਇਹਨਾਂ ਕੁਸ਼ੀਂਦਾ ਕਿ ਉਹਨਾਂ ਦਾ ਜਾਂਚ ਕੰਮ ਰਹਿ ਗੁਮੀਟਾ ਬਾਲਦਾ